ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਅੱਜ ਕੋਈ ਪੈਨਸ਼ਨ ਦੀ ਨਵੀਂ ਅਪਡੇਟ ਆਈ ਹੈ ਦਸੰਬਰ ਮਹੀਨੇ ਦੀ ਜਾਂ ਨਹੀਂ ਆਈ, ਇਹ ਤੁਹਾਨੂੰ ਦੱਸਾਂਗੇ। ਪੈਨਸ਼ਨ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪੰਜਾਬ ਸਰਕਾਰ ਵੱਲੋਂ ਅੱਜ ਇੱਕ ਫੈਸਲਾ ਲਿਆ ਗਿਆ, ਵੱਡਾ ਫੈਸਲਾ ਖਾਸ ਕਰ ਸਕੂਲਾਂ ਦੇ ਲਈ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਸਾਰੇ ਸਕੂਲਾਂ ਦੇ ਵਿੱਚ ਸਰਦੀ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ 24 ਦਸੰਬਰ ਤੋਂ ਲੈ ਕੇ 31 ਦਸੰਬਰ 2025 ਤੱਕ ਪੰਜਾਬ ਦੇ ਸਾਰੇ ਸਕੂਲ, ਚਾਹੇ ਉਹ ਸਰਕਾਰੀ ਨੇ, ਐਡਿਡ ਨੇ, ਪ੍ਰਾਈਵੇਟ ਨੇ, ਮਾਨਤਾ ਪ੍ਰਾਪਤ ਨੇ, ਸਾਰੇ ਸਕੂਲਾਂ ਦੇ ਵਿੱਚ ਸਰਦੀ ਦੀਆਂ ਛੁੱਟੀਆਂ ਰਹਿਣਗੀਆਂ। ਮੌਸਮ ਵਿਭਾਗ ਨੇ ਵੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਦੇ ਜੋ ਚਾਂਸਿਸ ਦਰਸਾਏ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਠੰਡ ਜਿਹੜੀ ਆ ਹੋਰ ਵਧੇਗੀ। ਸੋ ਇਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਫੈਸਲਾ ਪੰਜਾਬ ਭਰ ਦੇ, ਸੂਬੇ ਭਰ ਦੇ ਸਕੂਲਾਂ ਦੇ ਵਿੱਚ ਜਿਹੜਾ ਆ ਇਹ ਲਿਆ ਅਤੇ ਸਾਰੇ ਸਕੂਲ ਆ ਜਿਹੜੇ ਸਮੂਹ ਸਕੂਲਾਂ ਦੇ ਵਿੱਚ ਛੁੱਟੀਆਂ ਜਿਹੜੀਆਂ ਹੋਣ ਜਾ ਰਹੀਆਂ ਨੇ। 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਸੂਬੇ ਦੇ ਸਾਰੇ ਸਕੂਲ ਆ ਜਿਹੜੇ ਮੁਕੰਮਲ ਬੰਦ ਰਹਿਣਗੇ। ਪੈਨਸ਼ਨ 'ਤੇ ਆਉਂਦੇ ਆ ਜੀ। ਅੱਜ ਹੋ ਚੱਲੀ ਆ ਜੀ 15 ਦਸੰਬਰ 2025, ਦਿਨ ਹੈ ਜੀ ਅੱਜ ਸੋਮਵਾਰ ਦਾ, ਵਰਕਿੰਗ ਡੇ ਆ, ਅਤੇ ਸ਼ਾਮ ਦੇ 7 ਵਜੇ ਤੱਕ ਸਾਨੂੰ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਨਾ ਤਾਂ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਮਿਲ ਰਹੀ ਹੈ, ਨਾ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਮਿਲ ਰਹੀ ਹੈ। ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆਪਣੇ ਸਾਡੇ ਜਿਹੜੇ ਜੋ ਸਰੋਤ ਨੇ, ਉਹਨਾਂ ਸਰੋਤਾਂ ਤੋਂ ਪਤਾ ਕਰਦੇ ਹਾਂ ਅਤੇ ਸਾਨੂੰ ਕੋਈ ਅਪਡੇਟ ਹਾਲੇ ਤੱਕ ਫਿਲਹਾਲ ਨਹੀਂ ਮਿਲ ਰਹੀ। ਵੱਖ-ਵੱਖ ਦਫ਼ਤਰਾਂ ਤੋਂ ਜਿਹੜਾ ਅਸੀਂ ਪਤਾ ਕੀਤਾ, ਹਾਲੇ ਪੈਨਸ਼ਨ ਵਾਲਾ ਕੰਮ ਨਹੀਂ ਤੁਰਿਆ। ਜਦੋਂ ਬਿੱਲ ਜਿਹੜੇ ਆ ਅੱਗੇ ਭੇਜੇ ਜਾਣਗੇ ਅਤੇ ਅੱਗੇ ਬਿੱਲ ਪਾਸ ਹੋਣਗੇ, ਉਸ ਤੋਂ ਬਾਅਦ ਫੰਡ ਰਿਲੀਜ਼ ਹੋਣਗੇ, ਫਿਰ ਪੈਨਸ਼ਨਾਂ ਪੈਂਦੀਆਂ ਨੇ। ਸੋ ਪੈਨਸ਼ਨ ਵਾਲਾ ਕੰਮ ਥੋੜ੍ਹਾ ਲੇਟ ਜਾ ਸਕਦਾ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਹਾਂ, ਲੁਧਿਆਣਾ, ਮੋਗਾ, ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਕਿਉਂਕਿ ਹਾਲੇ ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਹੁਣ ਪਿੱਛੇ ਜਿਹੇ 3-4 ਦਿਨ ਪਹਿਲਾਂ ਜਾਰੀ ਹੋਈਆਂ ਨੇ ਨਵੰਬਰ ਮਹੀਨੇ ਦੀਆਂ, ਅਤੇ ਇਸ ਕਰਕੇ ਕੰਮ ਹਾਲੇ ਡਿਲੇ ਹੋ ਸਕਦਾ ਆਉਂਦੇ ਹਫ਼ਤੇ ਦੇ ਵਿੱਚ, ਯਾਨੀ ਕਿ ਇਸ ਹਫ਼ਤੇ ਦੇ ਅਖੀਰ ਤੱਕ ਜਾਂ ਹੋ ਸਕਦਾ ਉਸ ਤੋਂ ਅਗਲੇ ਹਫ਼ਤੇ, ਅਖੀਰਲੇ ਹਫ਼ਤੇ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਉਮੀਦ ਰਹੇਗੀ। ਸਾਨੂੰ ਜਦੋਂ ਕੋਈ ਤਾਜ਼ਾ ਅਪਡੇਟ ਆਉਂਦੀ ਹੈ, ਉਸੇ ਵੇਲੇ ਤੁਹਾਡੇ ਨਾਲ ਆ ਕੇ ਲਾਈਵ ਜਿਹੜੀ ਆ ਜਾਣਕਾਰੀ ਸਾਂਝੀ ਕਰਾਂਗੇ। ਸਾਨੂੰ ਭਾਵੇਂ ਜਿੰਨੇ ਮਰਜ਼ੀ ਕੰਮ ਹੋਣ, ਤੁਹਾਡੇ ਲਈ ਅਸੀਂ ਵੀਡੀਓ ਜਿਹੜੀ ਆ ਲਾਈਵ ਉਸੇ ਵੇਲੇ ਬਣਾਵਾਂਗੇ ਜਦੋਂ ਸਾਨੂੰ ਕੋਈ ਤਾਜ਼ਾ ਅਪਡੇਟ ਪੈਨਸ਼ਨ ਨੂੰ ਲੈ ਕੇ ਆਈ। 2500 ਪੈਨਸ਼ਨ ਦੀ ਕਾਫੀ ਗੱਲਾਂ ਚੱਲ ਰਹੀਆਂ ਨੇ ਕਿ 2500 ਪੈਨਸ਼ਨ ਕੀ ਪਤਾ ਸਰਕਾਰ ਕਰ ਦੇਵੇ ਜਨਵਰੀ ਮਹੀਨੇ ਤੋਂ। ਉਮੀਦਾਂ ਲਗਾ ਸਕਦੇ ਹਾਂ ਜੀ, ਉਮੀਦਾਂ 'ਤੇ ਸਭ ਕੁਛ ਹੁੰਦਾ ਅਤੇ ਮੰਗ ਵੀ ਆ, ਸਾਡੇ ਮੁੱਦੇ ਵੀ ਅਸੀਂ ਚੱਕਦੇ ਰਹਿੰਦੇ ਹਾਂ ਕਿ ਪੈਨਸ਼ਨਾਂ ਦੇ ਵਿੱਚ ਵਾਧਾ ਹੋਣਾ ਚਾਹੀਦਾ। ਸੋ ਨਵਾਂ ਸਾਲ ਚੜ੍ਹਨ ਵਾਲਾ, ਹੋ ਸਕਦਾ ਬਜਟ ਸੈਸ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਇਸ ਬਾਬਤ ਕੋਈ ਵੱਡਾ ਫੈਸਲਾ ਲਵੇ, ਕਿਉਂਕਿ ਅਖੀਰਲਾ ਸਾਲ ਹੈ ਜੀ ਪੰਜਾਬ ਸਰਕਾਰ ਦਾ ਵੀ। ਉਸ ਤੋਂ ਬਾਅਦ ਫਿਰ ਚੋਣਾਂ ਨੇ 27 ਦੇ ਵਿੱਚ, ਅਤੇ ਚੋਣਾਂ ਵੇਲੇ ਫਿਰ ਵੱਡਾ ਦਾਅ ਹਰ ਸਰਕਾਰ ਖੇਡਦੀ ਹੈ, ਇਹ ਤੁਹਾਨੂੰ ਪਤਾ ਹੈ। ਚੋਣਾਂ ਜਦੋਂ ਨੇੜੇ ਆਉਂਦੀਆਂ ਨੇ ਤਾਂ ਵੱਡੇ ਵੱਡੇ ਫੈਸਲੇ ਲਏ ਜਾਂਦੇ ਨੇ। ਸੋ ਉਹਨਾਂ 'ਚੋਂ ਇੱਕ ਫੈਸਲਾ ਪੈਨਸ਼ਨ ਵਾਧੇ ਦਾ ਵੀ ਹੋ ਸਕਦਾ। ਬਾਕੀ ਸਮਾਂ ਰੰਗ ਦਿਖਾਏਗਾ, ਆਉਂਦੇ ਮਹੀਨਿਆਂ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ ਜੋ ਕੁਛ ਹੁੰਦਾ ਉਹ ਦੇਖਾਂਗੇ। ਫਿਲਹਾਲ ਹਾਲੇ ਕੋਈ ਅਪਡੇਟ ਨਹੀਂ ਹੈ 2500 ਪੈਨਸ਼ਨ ਦੀ। ਮੁੱਦਾ ਚੱਕ ਰਹੇ ਹਾਂ, ਪਰ ਹਾਲੇ ਕੋਈ ਇਸ ਬਾਬਤ ਅਲਰਟ ਕੋਈ ਨਹੀਂ ਹੈ, ਸੌਰੀ, ਅਲਰਟ ਕਹਿ ਤਾ ਆਪਾਂ, ਇਸ ਬਾਬਤ ਕੋਈ ਅਪਡੇਟ ਨਹੀਂ ਹੈ। ਅਤੇ ਫਿਲਹਾਲ ਜੇ ਕੋਈ ਤਾਜ਼ਾ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। 15 ਦਸੰਬਰ, ਅੱਧਾ ਦਸੰਬਰ ਲੰਘ ਗਿਆ, ਅੱਧਾ ਦਸੰਬਰ ਬਾਕੀ ਹੈ, ਪੈਨਸ਼ਨਾਂ ਲੇਟ ਹੋ ਰਹੀਆਂ ਨੇ। ਪੰਜਾਬ ਸਰਕਾਰ ਨੂੰ ਮੰਗ ਹੈ ਕਿ ਪੈਨਸ਼ਨਾਂ ਜਲਦ ਤੋਂ ਜਲਦ ਜਾਰੀ ਕੀਤੀਆਂ ਜਾਣ, ਤਾਂ ਜੋ ਪੈਨਸ਼ਨ ਧਾਰਕ ਨੇ ਉਹ ਖੱਜਲ ਖੁਆਰ ਨਾ ਹੋਣ, ਉਹਨਾਂ ਨੂੰ ਜਿਹੜੀ ਹੈ ਉਹਨਾਂ ਦੀ ਬਣਦੀ ਰਕਮ ਪੈਨਸ਼ਨ ਦੀ 1500 ਰੁਪਈਆ ਉਹਨਾਂ ਦੇ ਖਾਤੇ ਪਾਈ ਜਾਵੇ। ਧੰਨਵਾਦ।